Amritsar ਦੇ ਵਿੱਚ ਕਲਗੀਧਰ ਟਰੱਸਟ ਬੜੂ ਸਾਹਿਬ ਦੇ ਵੱਲੋਂ ਮੁੜ ਵਸੇਬਾ ਪੰਜਾਬ ਦਾ ਪੁਨਰਵਾਸ ਪ੍ਰਯਾਸ ਦੇ ਤਹਿਤ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਲਈ ਚੌਵੀ ਘੰਟਿਆਂ ਦੇ ਵਿੱਚ ਨਵੇਂ ਘਰ ਤਿਆਰ ਕਰਕੇ ਦਿੱਤੇ ਗਏ ਨੇ। ਇਹ ਘਰ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹਿਆਂ 'ਚ ਬਣਾਏ ਗਏ, ਜਿੱਥੇ ਹੜ੍ਹ ਦੌਰਾਨ ਕਈ ਪਰਿਵਾਰ ਬੇਘਰ ਹੋ ਗਏ। ਟਰੱਸਟ ਵੱਲੋਂ ਅੰਮ੍ਰਿਤਸਰ ਦੇ ਵਿੱਚ ਛੇ ਤੇ ਗੁਰਦਾਸਪੁਰ ਦੇ ਵਿੱਚ ਸੱਤ ਨਵੇਂ ਘਰਾਂ ਦਾ ਨਿਰਮਾਣ ਪੂਰਾ ਕੀਤਾ ਗਿਆ ਹੈ, ਜਿੱਥੇ ਕਿ ਇਹ ਘਰ ਆਧੁਨਿਕ ਸੁਵਿਧਾਵਾਂ ਨਾਲ ਸਜਾਏ ਗਏ ਨੇ, ਜਿਨ੍ਹਾਂ 'ਚ ਦੋ ਕਮਰੇ, ਰਸੋਈ, ਲਿਵਿੰਗ ਏਰੀਆ ਤੇ ਵਾਸ਼ਿੰਗ ਏਰੀਆ ਸਮੇਤ ਬੁਨਿਆਦੀ ਸੁਵਿਧਾਵਾਂ ਮੁਹੱਈਆ ਕਰਵਾਈਆਂ ਗਈਆਂ ਨੇ। ਇਸ ਮੌਕੇ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਕਲਗੀਧਰ ਟਰੱਸਟ ਦੇ ਆਗੂ ਨੇ ਕਿਹਾ ਕਿ ਸੇਵਾ ਤੇ ਮਾਨਵਤਾ ਸਿੱਖ ਧਰਮ ਦਾ ਅਟੁੱਟ ਹਿੱਸਾ ਹੈ। ਉਹਨਾਂ ਕਿਹਾ ਕਿ ਜਿਵੇਂ ਦੋ ਹਜ਼ਾਰ ਪੰਜ ਵਿੱਚ ਕਸ਼ਮੀਰ 'ਚ ਆਈ ਤਬਾਹੀ ਦੌਰਾਨ ਸਾਡੇ ਬਾਬਾ ਜੀ ਨੇ ਸ਼ੈਲਟਰ ਘਰ ਬਣਾਉਣ ਦਾ ਹੁਕਮ ਦਿੱਤਾ, ਉਸੇ ਤਰ੍ਹਾਂ ਅਸੀਂ ਹੁਣ ਪੰਜਾਬ ਤੇ ਹੜ੍ਹ ਪੀੜਤਾਂ ਲਈ ਛੱਤ ਮੁਹੱਈਆ ਕਰ ਰਹੇ ਹਾਂ। ਇਹ ਸਾਡਾ ਫਰਜ਼ ਵੀ ਹੈ ਤੇ ਮਨੁੱਖਤਾ ਦੀ ਸੇਵਾ ਵੀ।
ਮੇਰਾ ਨਾਂ ਗੁਰਮੀਤ ਕੌਰ।
ਕਿਹੜਾ ਪਿੰਡ ਜੇ?
ਡੱਬਰ।
ਇਹ ਕਿਹੜਾ ਤੁਹਾਡੇ ਘਰ ਦੇ ਹਾਲਾਤ ਇੱਦਾਂ ਕਿੱਦਾਂ ਹੋਏ ਤੇ ਕਦੋਂ ਹੋਏ?
ਇਹ ਬੇਟਾ ਹੜ੍ਹ ਆਇਆ ਹੋਏ।
ਅੱਛਾ।
ਹਾਂ, ਹੜ੍ਹ ਆ ਗਿਆ ਸੀ, ਅਸੀਂ ਘਰਾਂ ਤੋਂ ਨਿਕਲ ਗਏ।
ਹੂੰ। ਹਾਂ।
ਸਾਡਾ ਬਜ਼ੁਰਗ ਇੱਥੇ ਰਿਹਾ ਸੀ।
ਅੱਛਾ।
ਹਾਂਜੀ, ਵੱਡਾ ਮੇਰਾ ਪੁੱਤ ਸੀ ਤੇ ਉਹ ਵੀ ਪਾਣੀ ਦਾ ਕਾਰਨ ਉਹ ਉੱਧਰ ਚਲਾ ਗਿਆ, ਦੂਰ ਹੀ ਚਲਾ ਗਿਆ, ਆਇਆ ਨਹੀਂ ਸੀ ਜਾਂਦਾ। ਇੱਕ ਮੇਰਾ ਪੁੱਤ।
ਕਿੰਨਾ ਕਿੰਨਾ ਕੁ ਪਾਣੀ ਆਇਆ ਸੀਗਾ ਇੱਥੇ?
ਪਾਣੀ ਜੀ ਇੰਨਾ ਇੰਨਾ ਆ ਗਿਆ ਸੀ ਤੁਹਾਡੀ ਕੱਛ ਤੱਕ।
ਅੱਛਾ।
ਹਾਂ, ਤੇ ਬਾਅਦ ਵਿੱਚ ਫਿਰ
ਜ਼ਿਆਦਾ ਪਾਣੀ ਆਉਣ ਕਾਰਨ ਆਹ ਸਾਰਾ ਖਰਾਬ ਹੋ ਗਿਆ ਤੁਹਾਡਾ?
ਸਾਰਾ ਖਰਾਬ ਹੋ ਗਿਆ। ਪਹਿਲਾਂ ਹਾਂ, ਪਹਿਲਾਂ ਬਹੁਤ ਵਧੀਆ ਸੀ, ਪਹਿਲਾਂ ਬਹੁਤ ਵਧੀਆ।
ਖਸਤਾ ਹਾਲਤ ਹੋ ਗਈ। ਹਾਂ। ਤੇ ਹੁਣ ਤੁਹਾਨੂੰ ਨਵਾਂ ਮਕਾਨ ਬਣਾ ਕੇ ਦਿੱਤਾ ਬਾਬਾ ਜੀ ਨੇ, ਉਹਨੂੰ ਕਿੱਦਾਂ ਦੇਖਦੇ ਹੋ?
ਉਹ ਸਾਨੂੰ ਨਹੀਂ ਦਿੱਤਾ, ਮੇਰਾ ਵੱਡਾ ਬੇਟਾ ਨਾਲ ਆ, ਇਹ ਛੋਟੇ ਬੇਟੇ ਨੂੰ ਦਿੱਤਾ ਇਹਨਾਂ ਨੇ ਬਣਾ ਕੇ।
ਅੱਛਾ।
ਛੋਟੇ ਨੂੰ ਅਲੱਗ ਆ, ਉਹਨੂੰ ਵੀਹ ਸਾਲ ਹੋ ਗਏ ਵੱਖਰੇ ਹੋਏ ਨੂੰ।
ਨਹੀਂ, ਛੋਟੇ ਬੱਚੇ ਦਾ ਵੀ ਮਕਾਨ ਖਰਾਬ ਹੋਇਆ ਹੋਊਗਾ ਤਦ ਹੀ ਦਿੱਤਾ ਹੋਊ।
ਹਾਂ ਹਾਂ, ਛੋਟਾ ਉਹ ਨਾਲ ਸੀ, ਅਸੀਂ ਇਕੱਠੇ ਹੀ ਪਾਏ ਸੀ, ਉਹਨਾਂ ਨੂੰ ਦਿੱਤਾ ਸੀ, ਤੁਸੀਂ ਵੀ ਵਸੋ ਅਸੀਂ ਵੀ ਵਸੀਏ। ਹਾਂ, ਇਹ ਛੋਟੇ ਦਾ ਸੀ।
ਠੀਕ।
ਹੁਣ ਧੰਨਵਾਦ ਕਰਨਾ ਚਾਹੋਗੇ ਉਹਨਾਂ ਦਾ?
ਇੱਧਰ
ਹੁਣ ਧੰਨਵਾਦ ਕਰਦੇ ਹੋ ਬ- ਬਾਬਿਆਂ ਜੀ ਨੂੰ?
ਕਿਹਨੂੰ? ਹਾਂਜੀ, ਉਹਨਾਂ ਨੇ ਬਚਨ ਕੀਤਾ ਵਾ ਵੀ ਤੁਹਾਨੂੰ ਬਣਾ ਕੇ ਦਿੰਦੇ ਹਾਂ, ਪਰ ਉਹ ਨਹੀਂ ਆਂਦੇ ਬਣਾ ਕੇ ਦੇਣੇ, ਆਹ ਆਂਦੇ ਤੁਹਾਨੂੰ ਇੰਨੀ ਕੁ ਕੁਟੀਆ ਬਣਾ ਦਿੰਦੇ। ਫਿਰ ਵੱਡਾ ਬੇਟਾ ਮੇਰਾ ਆਪੇ ਕਰਮਜੀਤ ਕਿਸੇ ਤਰ੍ਹਾਂ ਵਿਚਾਰਾ ਸੋਚ ਲੂ, ਉਹਦਾ ਇੱਕ ਮਿੱਟਰ ਬੇਟਾ ਵਾ, ਉਹਦੀ ਕੋਈ ਪੁੱਛ ਗਿੱਛ ਨਹੀਂ ਇੱਥੇ ਹੁੰਦੀ।
ਠੀਕ।
ਹਾਂ, ਉਹ ਭੂਆ ਦੇ ਕੋਲ ਆ।
ਜੀ, ਅੱਜ ਜਿਹੜੇ ਮਕਾਨ ਬਣਾ ਕੇ ਦਿੱਤੇ ਗਏ ਆ, ਕਿੰਨੇ ਟੋਟਲ ਮਕਾਨ ਬਣਾਏ ਗਏ ਨੇ ਤੇ ਹੁਣ ਤੱਕ ਕਿੰਨੇ ਦੇ ਚੁੱਕੇ ਆ ਆਪਣੇ?
ਅਸੀਂ ਅੱਜ ਜਿਹੜੇ ਨੇ ਚੌਦਾਂ ਘਰ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ, ਤੋਂ ਪਹਿਲੋਂ ਵੀ ਕਰ ਚੁੱਕੇ ਹਾਂ, ਅੱਗੇ ਵੀ ਸਾਡਾ ਕੰਮ ਚੱਲ ਰਿਹਾ ਹੈ ਤੇ ਇਹ ਕੋਈ ਗਿਣਤੀ ਮਿੰਤੀ ਤੋਂ ਬਾਹਰ ਹੀ ਹਾਂ ਅਸੀਂ ਤਾਂ। ਸਾਡਾ ਤੇ ਇਹ ਵੀ ਕੋਈ ਘਰ- ਕੋਈ ਵੀ ਪਰਿਵਾਰ ਜਿਹੜਾ ਹੈ, ਜਿੰਦਾ ਘਰ ਟੁੱਟ ਗਿਆ ਹੈ ਜਾਂ ਵਹਿ ਗਿਆ ਵਿੱਚ ਹੜ੍ਹਾਂ ਦੇ ਵਿੱਚ, ਸਾਡੀ ਕੋਸ਼ਿਸ਼ ਹੈ ਵੀ ਅਸੀਂ ਉਹਨੂੰ ਘਰ ਦਿੱਤਾ ਜਾਵੇ।
ਅ, ਖਾਲਸਾ ਜੀ, ਟੋਟਲ ਕੋਈ ਟੀਚਾ ਹੋਏਗਾ ਵੀ ਕਿੰਨੇ ਮਕਾਨ ਹੜ੍ਹ ਪੀੜਤ ਨਾਲ ਅ, ਖਰਾਬ ਹੋ ਚੁੱਕੇ ਨੇ ਤੇ ਤੁਹਾਡੇ ਵੱਲੋਂ ਕਿੰਨੇ ਜਣਿਆਂ ਦੀ ਸਹਾਇਤਾ ਕੀਤੀ ਜਾ ਰਹੀ ਹੈ?
ਇਸ ਤਰ੍ਹਾਂ ਸਾਨੂੰ ਜੋ ਡੀਸੀ ਸਾਹਿਬ ਔਰ ਗੁਰਦਾਸਪੁਰ ਔਰ ਅੰਮ੍ਰਿਤਸਰ ਔਰ ਤਰਨਤਾਰਨ, ਅੱਗੇ ਆ- ਆਪਣਾ ਆ ਗਿਆ ਜਿਹੜਾ ਹੈ ਗੁ- ਫਿਰੋਜ਼ਪੁਰ, ਜੋ ਸਾਨੂੰ ਦੱਸ ਰਹੇ ਨੇ ਅਸੀਂ ਕਰ ਰਹੇ ਹਾਂ। ਅਸੀਂ ਥਰੂ ਚੈਨਲ ਚੱਲ ਰਿਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ। ਸੋ ਜਿਵੇਂ ਜਿਵੇਂ ਪ੍ਰਸ਼ਾਸਨ ਸਾਨੂੰ ਦੱਸੀ ਜਾ ਰਿਹਾ ਹੈ ਜਾਂ ਘਰ ਬਣਾਉਣ ਦੀ ਲੋੜ ਹੈ, ਇਹ ਅਸੀਂ ਉਵੇਂ ਬਣਾਈ ਜਾ ਰਹੇ।
ਅ, ਖਾਲਸਾ ਜੀ, ਕਿਹੜਾ ਘਰ ਬਣਾ ਕੇ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ, ਉਹਦੇ ਵਿੱਚ ਕਿਹੜੀ ਕਿਹੜੀ ਸੁਵਿਧਾ ਉਪਲਬਧ ਹੈ ਤੇ ਕਿੰਨਾ ਚਿਰ ਲੱਗਦਾ ਹੈ ਇਹ ਘਰ ਬਣਾਉਣ ਨੂੰ?
ਸਰ, ਸੋ ਅਸੀਂ ਪਹਿਲੇ ਘਰ ਜਿਹੜਾ ਸਟਾਰਟਿੰਗ ਵਿੱਚ ਬਣਾਇਆ ਸੀ, ਉਹ ਬਹੱਤਰ ਘੰਟਿਆਂ 'ਚ ਬਣਾਇਆ ਸੀ ਤੇ ਅਸੀਂ ਪ੍ਰੋਮਿਸ ਕੀਤਾ ਸੀ ਪੱਚੀ ਤਰੀਕ ਨੂੰ ਵੀ ਅਗਲੇ ਘਰ ਅਸੀਂ ਅਠਤਾਲੀ ਘੰਟੇ 'ਚ ਬਣਾਵਾਂਗੇ, ਪਰ ਮਹਾਰਾਜ ਦੀ ਬਖਸ਼ਿਸ਼ ਸਦਕਾ ਅਸੀਂ ਹੁਣ ਜਿਹੜੇ ਘਰ ਅੱਜ ਚੌਦਾਂ ਦੇ ਰਹੇ ਹਾਂ, ਉਹ ਅਸੀਂ ਚੌਵੀ ਘੰਟਿਆਂ 'ਚ ਬਣਾਇਆ। ਹੁਣ ਚੌਵੀ ਘੰਟਿਆਂ 'ਚ ਅਸੀਂ ਘਰ ਕੰਪਲੀਟ ਕਰਕੇ ਹੈਂਡਓਵਰ ਕਰ ਦਿੱਤਾ। ਸੋ
ਘਰ ਦੇ ਵਿੱਚ ਕਿਹੜੀਆਂ ਸੁਵਿਧਾ ਹੁੰਦੀਆਂ ਉਹ ਕੀ ਕੀ ਨਾਲ ਦਿੱਤੀਆਂ ਜਾਂਦੀਆਂ?
ਸੁਵਿਧਾ ਦੇਖੋ, ਦੋ ਕਮਰੇ ਨੇ ਤੇਰਾਂ ਬਾਈ ਗਿਆਰਾਂ ਦੇ, ਠੀਕ ਹੈ, ਔਰ ਸਾਰਾ ਫਰਨੀਚਰ ਹੈ ਉਹਦੇ ਵਿੱਚ, ਬੈੱਡ ਨੇ, ਗੱਦੇ ਨੇ, ਕੰਬਲ, ਰਜਾਈਆਂ, ਚਾਦਰਾਂ, ਸਾਰਾ ਕੁਝ ਹੈ। ਔਰ ਇੱਕ ਕਿਚਨ ਹੈ, ਕਿਚਨ 'ਚ ਸਾਰਾ ਸਮਾਨ ਹੈ, ਫਰਿੱਜ ਹੈ ਔਰ ਸਾਰੇ ਬਰਤਨ ਨਿਊ ਦਿੱਤੇ ਨੇ ਅਸੀਂ ਟੋਟਲ। ਔਰ ਰਾਸ਼ਨ ਘੱਟੋ ਘੱਟ ਤਿੰਨ ਮਹੀਨਿਆਂ ਦਾ ਅਸੀਂ ਰਾਸ਼ਨ ਦੇ ਦਿੱਤਾ ਹੈ, ਵਾਸ਼ਿੰਗ ਮਸ਼ੀਨ ਦੇ ਦਿੱਤੀ ਹੈ, ਘਰ 'ਚ ਥੋੜਾ ਖੁੱਲੀ ਇੱਕ ਲੌਬੀ ਦੇ ਦਿੱਤੀ ਹੈ, ਡਾਈਨਿੰਗ ਰੂਮ ਸਮਝ ਲਓ ਜਾਂ ਜੋ ਵੀ ਤੁਸੀਂ, ਔਰ ਵਾਸ਼ਰੂਮ ਦੇ ਦਿੱਤਾ ਹੈ। ਇਹ ਲਗਭਗ ਇੱਕ ਹਜ਼ਾਰ ਸਕੁਅਰ ਫੁੱਟ ਦਾ ਘਰ ਹੈ।
ਇਹ ਖਾਲਸਾ ਜੀ, ਇਸ ਨੂੰ ਬਣਾਉਣ ਲੱਗੇ ਇਹ ਤੁਸੀਂ ਦੱਸਤਾ ਵੀ ਇੰਨਾ ਟਾਈਮ ਲੱਗਦਾ, ਕਿੰਨੇ ਸੇਵਾਦਾਰ ਤੁਹਾਡੇ ਨਾਲ ਇਸ ਦਾ ਕੰਮ ਅ, 'ਚ ਮੌਜੂਦ ਨੇ?
ਦੇਖੋ, ਇਸ ਘਰ ਦੇ ਵਿੱਚ ਹੁਣ ਜਿਹੜੇ ਸਾਡੇ ਮੌਜੂਦਾ ਵਰਕਰ ਲੱਗੇ ਹੋਏ ਨੇ, ਸਵਾ ਸੌ ਬੰਦਾ ਲੱਗਾ ਹੋਇਆ ਤੇ ਇਹ ਮੈਨੇਜਮੈਂਟ ਔਰ ਪਰਚੇਜ ਸਾਰੇ ਜੇ ਅਸੀਂ ਮਿਲਾ ਲਈਏ ਤਾਂ ਦੋ ਸੌ ਬੰਦਾ ਸਾਡਾ ਇਸ ਕਾਰਜ ਲਈ ਲੱਗਾ ਹੋਇਆ ਹੈ। ਤਾਂ ਇੱਕ ਘਰ ਇੱਕ ਦਿਨ ਚ ਇੱਕ ਚੌਵੀ ਚੌਵੀ ਘੰਟਿਆਂ 'ਚ ਬਣ ਰਿਹਾ।
ਖਾਲਸਾ ਤੇ ਖਾਲਸਾ ਜੀ, ਕਿੰਨੀ ਅਮਾਉਂਟ ਲੱਗਦੀ ਹੈ ਇੱਕ ਘਰ ਨੂੰ ਬਣਾਉਣ?
ਘਰ ਨੂੰ ਬਣਾਉਣ ਦੀ ਸਾਢੇ ਛੇ ਲੱਖ ਰੁਪਇਆ ਅਮਾਉਂਟ ਹੈ। ਲੱਖ ਰੁਪਏ ਦਾ ਘਰ ਦਾ ਸਾਰਾ ਸਮਾਨ ਹੈ ਟੋਟਲੀ। ਸੋ ਕੋਈ ਘਰ ਛੋਟਾ ਵੀ ਬਣਾ ਰਿਹਾ, ਐਵਰੇਜ ਸਾਢੇ ਪੰਜ ਲੱਖ ਹੈ। ਕਈ ਘਰ ਦੀ ਜਗ੍ਹਾ ਹੀ ਨਹੀਂ ਹੈਗੀ ਉਹਨਾਂ ਕੋਲ, ਤਾਂ ਐਵਰੇਜ ਸਾਢੇ ਪੰਜ ਹੈ। ਵੱਡਾ ਘਰ ਸਾਢੇ ਛੇ, ਛੋਟਾ ਘਰ ਪੰਜ ਲੱਖ, ਸਾਢੇ ਪੰਜ ਲੱਖ। ਸੋ
ਖਾਲਸਾ ਜੀ, ਬਹੁਤ ਵੱਡੀ ਅਮਾਉਂਟ ਆ ਜਾਂਦੀ ਹੈ, ਇਹ ਇਕੱਲੀ ਟਰਸਟ ਦੇ ਰਹੇ ਹੈ ਤੇ ਜਾਂ ਕੋਈ ਸਰਕਾਰ ਵੱਲੋਂ ਜਾਂ?
ਦੇਖੋ, ਟਰਸਟਾਂ ਕੋਲ ਤਾਂ ਕੋਈ ਆਪਣੀ ਫੈਕਟਰੀ ਨਹੀਂ ਨਾ ਮਾਇਆ ਦੀ, ਜਾਂ ਕੋਈ ਕੋਈ ਬਿਜ਼ਨਸ ਹੈ।
ਹੂੰ
ਟਰਸਟਾਂ ਦੀ ਤਾਂ ਦਸਵੰਧ ਦੀ ਦਿੱਤੀ ਮਾਇਆ ਹੀ ਸਫਲਾ ਕਰਨ ਵਾਸਤੇ ਹੈ। ਇਹ ਹੈ ਵੀ ਉਹਨੂੰ ਠੀਕ ਜਗ੍ਹਾ ਲਾਇਆ ਜਾਏ ਔਰ ਪਲੱਸ ਉਸ ਮਾਇਆ ਨੂੰ ਸੇਵਿੰਗ ਕਿਵੇਂ ਕੀਤੀ ਜਾਏ।
ਹੂੰ
ਅਸੀਂ ਕੰਪਨੀਆਂ ਤੋਂ ਸਮਾਨ ਲੈ ਰਹੇ ਹਾਂ, ਬੇਨਤੀ ਕਰ ਰਹੇ ਹਾਂ ਵੀ ਤੁਸੀਂ ਘੱਟ ਰੇਟ ਲਾਓ ਜਾਂ ਸੇਵਾ 'ਚ ਸਮਾਨ ਦਿਓ। ਇਸ ਤਰ੍ਹਾਂ ਕਰਦੇ ਕਰਦੇ ਜਿਹੜੀ ਅਮਾਊਂਟ ਹੈ, ਕਾਰਜ ਹੈ, ਉਹ ਜੇ ਕਿਸੇ ਨੇ ਸਾਨੂੰ ਲੱਖ ਰੁਪਇਆ ਦਿੱਤਾ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹਨੂੰ ਲੱਖ ਨੂੰ ਡੇਢ ਲੱਖ ਬਣਾ ਦਈਏ।
ਹੂੰ।
ਕਿਸ ਕੋ ਬਣਾਉਣ ਦਾ ਤਰੀਕਾ ਹੱਥੀਂ ਕੰਮ ਕਰ ਲਈਏ, ਸੇਵਿੰਗ ਕਰ ਲਈਏ, ਦਿਨ ਰਾਤ ਮਿਹਨਤ ਕਰ ਲਈਏ, ਰਾਤ ਨੂੰ ਵੀ ਕੰਮ ਕਰੀਏ, ਜਿਨ੍ਹਾਂ ਨੇ ਸਮਾਨ ਦਿੱਤਾ ਉਹਨੂੰ ਰਿਕੁਐਸਟ ਕਰ ਲਈਏ ਵੀ ਘੱਟ ਕੀਮਤ ਤੇ ਦੇ ਦਿਓ। ਇਹੀ ਕੰਮ।
ਅ, ਖਾਲਸਾ ਜੀ, ਤੁਹਾਡੀ ਸੰਸਥਾ ਕਾਫੀ ਗਰਾਊਂਡ ਜ਼ੀਰੋ ਤੋਂ ਲੱਗੀ ਹੋਈ ਹੈ, ਪਹਿਲੇ ਦਿਨ ਤੋਂ ਅਸੀਂ ਦੇਖ ਰਹੇ ਹਾਂ। ਕੋਈ ਡੋਨਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਵੇ ਜਾਂ ਐਨ ਆਰ I ਭਰਾ ਕਰਨੇ ਹੋਣ ਤਾਂ?
ਇਹ ਸਾਡੇ ਹਰਮੀਤ ਸਿੰਘ ਜੀ ਨੇ, ਇਹ ਤੁਹਾਨੂੰ ਐਡਰੈਸ ਦੇ ਦਿੰਦੇ ਨੇ ਜਾਂ ਈਮੇਲ ਆਈਡੀਆ ਦੇ ਦਿੰਦੇ ਨੇ। ਆਓ ਜੀ, ਦੱਸੋ ਜੀ, ਅਕਾਊਂਟ ਨੰਬਰ ਦੇ ਦਿੰਦੇ ਨੇ। ਇਹ ਸਾਡੇ ਭਾਈ ਸਾਹਿਬ ਨੇ ਸਾਰਾ ਤੁਹਾਨੂੰ ਦੇ ਦਿੰਦੇ।
ਵਾਹਿਗੁਰੂ ਜੀ ਕਾ ਖਾਲਸਾ,
ਸੋ ਇੱਕ ਜੀ ਆਪਣਾ ਨਾਮ ਦੱਸ ਕੇ ਤੇ
ਵਾਹਿਗੁਰੂ ਖਾਲਸਾ। ਹਾਂ, ਮੇਰਾ ਨਾਮ ਵੀ ਜੀ ਡਾਕਟਰ ਹਰਮੀਤ ਸਿੰਘ ਹੈਗਾ ਤੇ ਮੈਂ ਅ, ਇੱਥੇ ਜਿਹੜਾ ਪ੍ਰੋਜੈਕਟ ਚੱਲ ਰਿਹਾ, ਇਹਦੇ ਵਾਸਤੇ ਜੇ ਕਿਸੇ ਨੇ ਫੰਡਸ ਦੀ ਜਾਂ ਕਿਸੇ ਤਰੀਕੇ ਦੀ ਵੀ ਕੋਈ ਸੇਵਾ ਕਰਨੀ ਹੋਵੇ, ਮੈਨੂੰ ਕੰਟੈਕਟ ਕਰ ਸਕਦਾ ਜੀ। ਮੇਰਾ ਨੰਬਰ ਹੈ nine seven one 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 nine three eight four five. Email I D ਹੈਗਾ ਹਰਮੀਤ ਸਿੰਘ ਐਟ ਬੜੂ ਸਾਹਿਬ ਡੋਟ ਓ ਆਰ ਜੀ ਤੇ ਬਾਕੀ ਜੇ ਤੁਸੀਂ ਕੋਈ ਡਾਇਰੈਕਟ ਡੋਨੇਸ਼ਨ ਵੀ ਦੇਣਾ ਚਾਹੋ ਤਾਂ W W W dot Baru Sahib B A R U S A H I B dot O R G ਤੇ ਜਾ ਕੇ ਤੁਸੀਂ ਡੋਨੇਟ ਕਰ ਸਕਦੇ ਹੋ ਜੀ।
ਇੱਥੇ ਰੱਖ ਲਓ ਬਸ ਨਾ, ਥੋੜਾ ਥੋੜਾ ਨੀਚੇ ਰੱਖ ਲਓ, ਕੋਈ ਗੱਲ ਨਹੀਂ, ਆਪਾਂ ਹੀ ਸਾਰੇ ਹਾਂ, ਕੋਈ ਗੱਲ ਨਹੀਂ।
ਕੋਈ ਨਹੀਂ,
ਓਹੋ, ਓਕੇ। ਹਾਂ, ਤੇਰੀ ਉਹ ਆਂਡੀ ਸਾਂਝਾ ਟੀਵੀ।
ਹਾਂਜੀ ਏਡੀ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਅੱਜ ਇੱਥੇ ਆਏ ਹੋ ਔਰ ਇਹ ਬੜਾ ਵੱਡਾ ਉਪਰਾਲਾ ਕਲ- ਕਲਗੀਧਰ ਟਰੱਸਟ ਵੱਲੋਂ, ਕੀ ਕਹਿਣਾ ਚਾਹੋਗੇ?
ਕੋਈ ਹਾਂ, ਬਸ ਠੀਕ।
ਦੇਖੋ ਜੀ, ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੰਨਵਾਦੀ ਹਾਂ ਕਲਗੀਧਰ ਟਰੱਸਟ ਦੇ। ਮਾਨਯੋਗ ਡਿਪਟੀ ਕਮਿਸ਼ਨਰ ਜੀ ਅ, ਸਾਕਸ਼ੀ ਸਾਹਨੀ ਮੈਮ, ਅ, ਅੰਮ੍ਰਿਤਸਰ ਤੋਂ ਜਿਹੜੇ ਡੀਸੀ ਨੇ ਸਾਡੇ, ਉਹਨਾਂ ਦਾ ਅ, ਕਲਗੀਧਰ ਟਰੱਸਟ ਨਾਲ ਲਗਾਤਾਰ ਰਾਬਤਾ ਰਿਹਾ ਜਦੋਂ ਦੇ ਹੜ੍ਹ ਵਾਲੀ ਸਥਿਤੀ ਸਾਡੇ ਇੱਥੇ ਆਈ ਤੇ ਹੜ੍ਹ ਆਏ ਨੇ।
ਹਰਸ਼ ਭਾਜੀ, ਹਰਸ਼ ਭਾਜੀ,
ਹਾਂ ਕਰ ਜਸਕਰਨ।
ਜੀ।
ਈਵਨ ਇਹ ਤੋਂ ਪਹਿਲਾਂ ਵੀ ਜਦੋਂ ਅ, ਅ, ਸ਼ੁਰੂ ਦੇ ਵਿੱਚ ਅ, ਜਿੱਦਣ ਹੜ੍ਹ ਆਏ ਨੇ ਛੱਬੀ ਸਤਾਈ
ਹਰਸ਼ ਭਾਜੀ, ਹਰਸ਼ ਵੀਰੇ, ਮਾਈਕ ਔਨ ਕਰ ਲਓ,
ਚ- ਨਹੀਂ, ਪੱਚੀ ਤੋਂ ਸ਼ੁਰੂ ਹੋ ਗਿਆ ਸੀ, ਪਰ ਬੇਸਿਕਲੀ ਕੀ ਸੀ, ਜਿਹੜਾ ਜਿਹੜਾ ਛੱਬੀ ਸਤਾਈ ਨੂੰ ਆਏ ਨੇ, ਉਹਦੇ ਵਿੱਚ ਵੀ ਅ, ਕਲਗੀਧਰ ਟਰੱਸਟ ਵੱਲੋਂ ਸਾਨੂੰ ਇਮੀਡੀਏਟਲੀ ਜਿਹੜੀਆਂ ਸੀਗੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਉਹਨਾਂ ਨੂੰ ਬੇੜੀਆਂ ਵੀ
ਅੰਮ੍ਰਿਤਸਰ ਵਾਈਜ਼ ਲਿਸ਼ਕ ਪੈਂਦੀ।
ਅੰਮ੍ਰਿਤਸਰ ਲੋਕੋ ਘੁਮਾ ਆਵਾਜ਼
ਅ, ਮੁਹੱਈਆ ਕਰਵਾਈਆਂ ਗਈਆਂ ਸੀਗੀਆਂ। ਜਿਵੇਂ ਕਿ ਤੁਸੀਂ ਉਹਨਾਂ ਚੋਂ ਕਾਫੀ ਜਾਣੇ ਉੱਥੇ ਸੀਗੇ ਉਸ ਵੇਲੇ ਮੌਜੂਦ, ਤੁਸੀਂ ਉਦੋਂ ਵੀ ਦੇਖਿਆ ਹੈ ਗੁਰਦੁਆਰਾ ਸਾਹਿਬ ਦੇ ਕੋਲ ਜਿਹੜੀ ਪੁਲੀ ਸੀਗੀ, ਉੱਥੇ ਛੇ ਬੇੜੀਆਂ ਨਵੀਆਂ ਚੱਲਦੀਆਂ ਰਹੀਆਂ ਨੇ।
ਜੀ। ਜੀ। ਹੂੰ।
ਫਿਰ ਇਹਨਾਂ ਨੇ ਬਾਕੀ ਜ਼ਿਲ੍ਹਿਆਂ 'ਚ ਵੀ ਭੇਜਿਆ।
ਹੂੰ।
ਤਾਂ ਅ, ਜਿਹੜਾ ਇਹ ਉਪਰਾਲਾ ਹੈਗਾ ਜੀ, ਇਹ ਬਿਲਕੁਲ ਨਿਵੇਕਲਾ ਉਪਰਾਲਾ ਹੈ, ਜਿਹਦੇ ਵਿੱਚ ਅ, ਕਾਫੀ ਡਿਸਕਸ਼ਨਸ ਹੋਈਆਂ ਡਿਪਟੀ ਕਮਿਸ਼ਨਰ ਸਾਹਿਬ ਦੀਆਂ ਕਲਗੀਧਰ ਟਰੱਸਟ ਦੇ ਨਾਲ, ਤੇ ਇਹਨਾਂ ਨੇ ਅੱਗੇ ਹੱਥ ਵਧਾਇਆ ਕਿ ਜੀ ਤੁਸੀਂ ਸਾਨੂੰ ਦੱਸੋ ਕਿਵੇਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ।
ਹੂੰ। ਹੂੰ।
ਤਾਂ ਉਹਦੇ ਵਿੱਚ ਡਿਸਕਸ਼ਨਸ ਦੇ ਵਿੱਚ ਜਿਹੜੀਆਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਕਲਗੀਧਰ ਟਰੱਸਟ ਦੇ ਵਿੱਚ ਹੋਈਆਂ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਵੀ ਆਹ ਚੀਜ਼ਾਂ ਵੀ ਕੀਤੀਆਂ ਜਾ ਸਕਦੀਆਂ ਜਿਹੜੀਆਂ
ਮੇਰਾ ਨਹੀਂ ਆ।
ਜੀ।
ਅੱਗੇ ਸ਼ਾਇਦ ਕਿਸੇ ਨੇ ਨਹੀਂ ਕੀਤੀਆਂ।
ਜੀ।
ਸੋ ਇਹ ਇਹਦੇ ਵਿੱਚ ਅੱਠ ਘਰ ਇਹ ਆਲਰੇਡੀ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਕਲਗੀਧਰ ਟਰੱਸਟ ਵੱਲੋਂ ਦਿੱਤੇ ਜਾ ਚੁੱਕੇ ਨੇ। ਛੇ ਘਰ ਅੱਜ ਸਮਰਪਿਤ ਕੀਤੇ ਨੇ ਜਿਹੜੇ ਲਾਭਪਾਤਰੀ ਸੀਗੇ, ਬੈਨੀਫੀਸ਼ਰੀਜ਼ ਜਿਨ੍ਹਾਂ ਦੇ ਘਰ ਡੈਮੇਜ ਹੋਏ ਨੇ, ਸੋ ਉਹਨਾਂ ਨੂੰ ਆ ਜਿਵੇਂ ਅਸੀਂ ਘਰ ਦੇਖ ਰਹੇ ਹਾਂ, ਜਿਹੜਾ ਇਹ ਫੈਬਰੀਕੇਟਡ ਘਰ ਬਣਾ ਕੇ ਦਿੱਤਾ ਹੈ, ਇਹ ਘਰ ਦੇ ਵਿੱਚ ਦੋ ਕਮਰੇ ਨੇ, ਕਿਚਨ ਹੈ, ਲਿਵਿੰਗ ਏਰੀਆ ਹੈ, ਵਾਸ਼ਿੰਗ ਏਰੀਆ ਹੈ, ਸੋ ਆਪਣੇ ਆਪ 'ਚ ਸੰਪੂਰਨ ਘਰ ਹੈ।
ਹੂੰ ਹੂੰ ਇਹ ਤੁਹਾਨੂੰ ਲੱਗਦਾ ਕਿ ਇਹ ਜਿਹੜਾ ਪ੍ਰੀ ਫੈਬਰੀਕੇਟਡ ਦਾ ਕਨਸੈਪਟ ਆ, government should also adopt this concept?
ਜੀ। Pre fabricated ਦਾ ਜੀ ਅ, ਅ, ਕਿਸ ਕੰਟੈਕਸਟ 'ਚ ਅਡਾਪਟ ਕਰਨਾ ਦਾ?
ਮਤਲਬ ਘਰ ਬਣਾ ਕੇ ਦੇਣ ਦੇ ਵਿੱਚ, ਮਤਲਬ ਕੋਈ ਇਸ ਤਰ੍ਹਾਂ ਦੀ ਰਿਕਮੈਂਡੇਸ਼ਨ ਤੁਹਾਡੀ ਡਿਸਟ੍ਰਿਕਟ
ਸੋ ਦੇਖੋ,
ਗੌਰਮੈਂਟ ਕੋ ਹੋਵੇ।
ਐਡਮਿਨਿਸਟ੍ਰੇਸ਼ਨ ਵੱਲੋਂ?
ਕਰੰਟਲੀ ਕਰੰਟਲੀ ਜਿਹੜਾ ਹੁੰਦਾ, ਅਸੀਂ ਹਾਊਸ ਕੰਪਨਸੇਸ਼ਨ ਦਿੰਦੇ ਆ ਜਿਨ੍ਹਾਂ ਦਾ ਵੀ ਮਕਾਨ ਡੈਮੇਜ ਹੁੰਦਾ।
ਹਾਂ, ਅੱਛਾ ਜੀ। ਹੂੰ
ਸੋ ਇਹ ਅ, ਜ- ਜਿਹੜੀ ਸਿਵਲ ਸੁਸਾਇਟੀ ਵੱਲੋਂ ਜਿਵੇਂ ਇਹ ਪਹਿਲ ਕਦਮੀ ਹੈ, ਸੋ ਇਹ ਹੈਗੀ ਆ ਪੂਰਾ ਦਾ ਪੂਰਾ ਘਰ ਬਣਾ ਕੇ ਪ੍ਰੀ ਫੈਬਰੀਕੇਟਡ ਉਹ ਦਿੱਤਾ ਜਾ ਰਿਹਾ।
ਹੂੰ ਹੂੰ ਐਕਸੈਪਟੇਬਿਲਿਟੀ ਕਿੱਦਾਂ ਦੀ ਹੈ ਜੀ, ਜਿਹੜੇ ਲੋਕ ਜਿਨ੍ਹਾਂ ਨੂੰ ਇਹ ਘਰ ਦਿੱਤੇ ਜਾ ਰਹੇ?
ਠੀਕ।
ਤੁਸੀਂ ਹੁਣ ਤੱਕ ਇਹਦੇ ਬਾਰੇ ਨੋਟ ਕੀਤਾ ਕੋਈ?
ਅ, ਅੱਛਾ ਹੈ ਜੀ, ਅ, ਲੋਕਾਂ ਲੋਕੀ ਖੁਸ਼ ਨੇ ਕਿਉਂਕਿ ਨੀਟ ਐਂਡ ਕਲੀਨ ਘਰ ਹੈ।
ਹੂੰ ਹੂੰ
ਫਿਰ ਜਿਸ ਤਰੀਕੇ ਨਾਲ ਇਹਦੀ ਬਣਤਰ ਹੈਗੀ ਆ, ਇਹ ਧੁੱਪ ਛਾਂ ਤੋਂ ਪ੍ਰੋਪਰਲੀ ਇਨਸੂਲੇਟਡ ਹੈ, ਜਿਹੜੀ ਖਾਸ ਕਰਕੇ ਆਪਣੇ ਇਲਾਕੇ ਦੇ ਵਿੱਚ ਜਿਵੇਂ ਗਰਮੀਆਂ ਦਾ ਸੀਜ਼ਨ ਉਹ ਥੋੜਾ ਲੰਬਾ ਹੁੰਦਾ, ਤਾਂ ਇਨਸੂਲੇਸ਼ਨ ਜਿਹੜੀ ਹੈਗੀ ਆ ਉਹ ਅੱਛੀ ਹੈ, ਜਿਹਦੇ ਕਰਕੇ ਕਿ ਅੰਦਰ ਅ, ਤਪਿਸ਼ ਔਰ ਗਰਮੀ ਜਿਹੜੀ ਹੈਗੀ ਉਹ ਘੱਟ ਲੱਗਦੀ ਹੈ, ਜੋ ਹਾਲੇ ਤੱਕ ਸਾਨੂੰ ਲੋਕਾਂ ਨੇ ਦੱਸਿਆ
ਹੂੰ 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 ਪ- ਪਿੱਛੇ ਜੇ ਫੇਰ ਰੌਲਾ ਪੈ ਗਿਆ ਸੀ ਜੀ ਕਿ ਪਾਣੀ ਛੱਡਿਆ ਗਿਆ ਵਾ, ਲੋਕਾਂ ਦੇ ਵਿੱਚ ਫੇਰ ਦਹਿਸ਼ਤ ਸੀ।
ਜੀ।
ਕੋਈ ਇਦਾਂ ਦੀ ਫਰਦਰ ਕੋਈ ਇਨਫੋਰਮੇਸ਼ਨ ਹੈਗੀ ਜਿਹੜੀ ਕੋਈ ਲੋਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ?
ਅ, ਉਹਦੇ ਵਿੱਚ ਇਹੀ ਹੈ ਜੀ ਕਿ ਉਹ ਜਿਹੜਾ ਇੱਕ ਅ, ਸਾਡੇ ਕੋਲ ਪ੍ਰੈਡਿਕਸ਼ਨ ਸੀਗੀਆਂ ਵੈਦਰ ਡਿਪਾਰਟਮੈਂਟ ਦੀਆਂ, ਆਈਐਮਡੀ ਵੱਲੋਂ ਸੀਗੀਆਂ ਕਿ ਜਿਹੜੇ ਕੈਚਮੈਂਟ ਏਰੀਆਜ਼ ਨੇ ਅ, ਬਿਆਸ ਦੇ, ਰਾਵੀ ਦੇ, ਹੋਰ ਰਿਵਰ ਸਿਸਟਮਸ ਦੇ, ਸੋ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਨੂੰ ਬਿਆਸ ਅਤੇ ਰਾਵੀ ਰਿਵਰ ਸਿਸਟਮਸ ਉਹ ਜ਼ਿਆਦਾ ਇੰਪੋਰਟੈਂਟ ਨੇ।
ਜੀ। ਹੂੰ
ਉਹਨਾਂ ਕੈਚਮੈਂਟ ਏਰੀਆਜ਼ ਦੇ ਵਿੱਚ ਜਿਹੜਾ ਸੀਗਾ ਉਹ ਇਹ ਸੀ ਕਿ ਵੀ ਉੱਥੇ ਬਾਰਿਸ਼ ਜ਼ਿਆਦਾ ਪੈਣ ਦੀ ਸੰਭਾਵਨਾ ਹੈ ਔਰ ਜੇ ਜ਼ਿਆਦਾ ਬਾਰਿਸ਼ ਹੁੰਦੀ ਹੈ ਤੇ ਅਸੀਂ ਉਹਦੇ ਵਾਸਤੇ ਕੁਝ ਜਿਹੜੇ ਹੈਗੇ ਲੋੜੀਂਦੇ ਉਪਰਾਲੇ ਉਹ ਅਮਲ 'ਚ ਪਹਿ- ਪਹਿਲਾਂ ਹੀ ਲੈ ਆਈਏ।
ਹੂੰ
ਥੈਂਕਫੁਲੀ ਕੋਈ ਜ਼ਿਆਦਾ ਬਾਰਿਸ਼ ਨਹੀਂ ਹੋਈ।
ਹੂੰ
ਸੱਤ ਤਰੀਕ ਦੀ ਬਾਰਿਸ਼ ਪ੍ਰੈਡਿਕਸ਼ਨ ਕਾਫੀ ਸੀਗੀ,
ਹੂੰ
ਛੇ ਦੀ, ਸੱਤ ਦੀ ਔਰ ਅੱਠ।
ਅੰਮ੍ਰਿਤਸਰ ਬਾਹਰ ਲਿਸਟ ਪੈਂਦੀ ਹੈ।
ਅੱਜ ਗਿਆਰਾਂ ਤਰੀਕ, ਸੋ ਉਹ ਜਿਹੜੀ ਬਾਰਿਸ਼ ਜਿਹੜੀ ਸੰਭਾਵਿਤ ਬਾਰਿਸ਼ ਸੀ ਕਿ ਵੀ ਇੰਨੀ ਹੋ ਸਕਦੀ ਹੈ, ਉਨੀ ਨਹੀਂ ਹੈ।
ਠੀਕ ਹੈ।
ਫਰਦਰ ਤੇ ਨਹੀਂ ਕੋਈ ਇਸ ਤਰ੍ਹਾਂ ਦੀ ਕੋਈ?
ਸੋ ਪ੍ਰੈਡਿਕਸ਼ਨਸ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਈਐਮਡੀ ਦੀ ਪ੍ਰੈਡਿਕਸ਼ਨਸ ਹੈਗੀਆਂ, ਵੈਦਰ ਪੈਟਰਨਸ ਨੇ ਜਿਹੜੇ ਉਹ ਚੇਂਜ ਹੁੰਦੇ ਰਹਿੰਦੇ ਨੇ, ਜਿਹੜੇ ਅ, ਉਹ ਬੜਾ ਵੱਡਾ ਇੱਕ ਸਿਸਟਮ ਹੈਗਾ ਜੀਓਗ੍ਰਾਫਿਕਲ, ਜਿਹਦੇ 'ਚ ਵੈਸਟਰਨ ਡਿਸਟਰਬੈਂਸਸ ਹੋ ਗਈਆਂ, ਸੋ ਮੈਨੀ ਅਦਰ ਫੈਕਟਰਸ,
ਹੂੰ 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 ਜੀ।
ਠੀਕ।
ਉਹਨਾਂ ਕਰਕੇ ਜਿਹੜੀ ਇਹ ਇਹ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ।
ਸਰ, ਗਵਰਨਮੈਂਟ ਦੀ ਕੋਈ ਹੈਲਪ ਹੈਗੀ ਹੈ ਕਲਗੀਧਰ ਟਰੱਸਟ ਨੂੰ ਫਾਈਨੈਂਸ਼ਲੀ ਵਗੈਰਾ ਕੁਛ?
ਅ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ, ਇਹ ਜਿਵੇਂ ਇੱਕ ਸਿਵਲ ਸੁਸਾਇਟੀ ਵੱਲੋਂ ਜਿਹੜਾ ਪਿਚ ਇਨ ਕੀਤਾ ਜਾਂਦਾ ਹੈ, ਜਿਵੇਂ ਅਸੀਂ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਿਸ਼ਨ ਚੜ੍ਹਦੀ ਕਲਾ ਇਸੇ ਮੰਤਵ ਦੇ ਨਾਲ ਲਾਂਚ ਕੀਤਾ ਸੀਗਾ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਦੀ ਦੇਖ ਰੇਖ ਵਿੱਚ ਸਾਂਝਾ ਉਪਰਾਲਾ, ਅ, ਜਿਹੜਾ ਸਾਂਝਾ ਉਪਰਾਲਾ ਚੜ੍ਹਦੀ ਕਲਾ ਦੇ ਨਾਂ ਤੋਂ ਹੈ, ਉਹ ਇਸੇ ਕਰਕੇ ਲਾਂਚ ਕੀਤਾ ਸੀ ਤੋ ਸੋ that ਕਿ ਜਿਹੜੀਆਂ ਓਵਰ ਐਂਡ ਅਬਵ ਫੈਸਿਲਿਟੀਜ਼ ਜਿਹੜੀਆਂ ਸਰਕਾਰ ਤਾਂ ਦੇ ਹੀ ਰਹੀ ਹੈ, ਸਰਕਾਰ ਆਪਣੇ ਵੱਲੋਂ ਦੀ ਸਾਰਾ ਕੁਝ ਕਰ ਰਹੀ ਹੈ, ਪਰ ਜੇ ਓਵਰ ਐਂਡ ਅਬਵ ਕੋਈ ਆ ਕੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੁਝ ਦੇਣਾ ਚਾਹੁੰਦਾ ਤੇ ਜੀ ਆਇਆਂ ਨੂੰ।
ਐਜ਼ ਏ ਹਿਊਮਨ ਪਰਸਨਲੀ ਕਿਵੇਂ ਵੇਖ ਰਹੇ ਹੋ ਬੜੂ ਸਾਹਿਬ ਦੇ ਇੱਕ ਪ੍ਰਸ਼ਾਸਨ ਨੂੰ ਆਪਾਂ ਪਿੱਛੇ ਰੱਖ ਕੇ ਐਜ਼ ਏ ਹਿਊਮਨ ਪਰਸਨਲੀ ਬੜੂ ਸਾਹਿਬ ਦੀ ਸੰਸਥਾ ਦੇ ਕਾਰਜਾਂ ਨੂੰ ਕਿਵੇਂ ਵੇਖ?
ਸੋ ਇਹਨਾਂ ਦਾ ਜੀ ਜਿਹੜਾ ਪਰਸਨਲ ਟੱਚ ਹੈ ਬੜੂ ਸਾਹਿਬ ਦਾ, ਉਹ ਬੜਾ ਅੱਛਾ। ਉਹ ਹਿਊਮੈਨਿਟੇਰੀਅਨ ਲੈਵਲ ਤੇ ਜਿਵੇਂ ਇਹ ਅ, ਅ, ਦਿਲ ਨਾਲ ਕਨੈਕਟ ਕਰਦੇ ਨੇ।
ਜੀ।
ਅ, ਇਹ ਨਹੀਂ ਕਿ ਅ, ਮੇਰੇ ਨਾਲ ਖੜੇ ਨੇ ਬਾਬਾ ਜੀ, ਤਾਂ ਇਹ ਨਹੀਂ ਕਿ ਵੀ ਅਸੀਂ ਇਹਨਾਂ ਨੂੰ ਕੁਝ ਕਵਾਂਗੇ, ਫੋਰਸ ਕੀਤਾ ਜਾ ਰਿਹਾ। ਇਹ ਖੁਦ ਅੱਗੇ ਆ ਕੇ ਕਹਿੰਦੇ ਨੇ ਕਿ ਜੀ ਦੱਸੋ ਅਸੀਂ ਕੀ ਕਰ ਸਕਦੇ ਹਾਂ। ਸੋ ਬੜੀ ਸ਼ਲਾਘਾਯੋਗ ਗੱਲ ਹੈ।
ਜੀ, ਇਨ ਫਿਊਚਰ ਟੱਚ ਅਪ ਦੇ ਵਿੱਚ ਕੀ ਬੇਨਤੀਆਂ ਕਰਨਾ ਚਾਹਾਂਗੇ ਬਾਬਾ ਜੀ ਨੂੰ, ਜੇ ਤੁਹਾਨੂੰ ਲੱਗ ਰਿਹਾ ਵੀ ਹੋਰ ਜਿਹੜੀਆਂ, ਕਿਉਂਕਿ ਹਜਾ ਬੜੀ ਲੋੜ ਹੈ?
ਅਸੀਂ ਲੋੜ ਦੇ ਅਨੁਸਾਰ ਜੀ, ਜਿੱਥੇ ਸਾਨੂੰ ਲੋੜ ਲੱਗੇਗੀ ਉੱਥੇ ਅਸੀਂ ਫਿਰ ਬਾਬਾ ਜੀ ਨੂੰ ਬੇਨਤੀ ਜ਼ਰੂਰ ਕਰਾਂਗੇ।
ਜੀ। ਜੀ। ਠੀਕ, thank you.
Nanak Singh ਦਾ ਨਾਮ, ਪਿੰਡ ਜਾਫਰਕੋਟ ਹੈ।
ਹਾਂਜੀ, ਕੀ ਕੀ ਹੋਇਆ ਤੁਹਾਡੇ ਨਾਲ ਜਿਹੜਾ ਅੱਜ ਤੁਹਾਨੂੰ ਇਸ ਕੰਡੀਸ਼ਨ ਤੇ ਆਣਾ ਪਿਆ?
ਇਹ ਜੀ ਪਾਣੀ ਆਇਆ, ਸਾਡੀ ਬਹੁਤ ਬ- ਮੁਸ਼ਕਲ ਹੋ ਗਈ ਹੈ। ਸਾਰਾ ਪਾਣੀ ਭਰ ਗਿਆ, ਕੋਠੇ ਡਿੱਗ ਡਿੱਗ ਪਏ ਸਾਹਿਬ। ਅਸੀਂ ਮੀਂਹ ਦੇ ਵਿੱਚ ਇੱਥੇ ਬਾਹਰ ਹੀ ਰਹੇ।
ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਤੇ ਨੁਕਸਾਨ ਬੜਾ ਹੋ ਗਿਆ ਜੀ।
ਜਦੋਂ ਹੜ੍ਹ ਆਏ ਸੀ, ਪ੍ਰਸ਼ਾਸਨ ਵੱਲੋਂ ਮਦਦ ਕੀਤੀ ਗਈ ਸੀ ਤੁਹਾਡੀ?
ਹਾਂਜੀ।
ਸਰਕਾਰ ਵੱਲੋਂ ਮਦਦ ਕੀਤੀ ਗਈ ਉਦੋਂ?
ਨਹੀਂ ਨਹੀਂ, ਕੋਈ ਨਹੀਂ ਕੀਤੀ ਗਈ।
ਬਾਬਾ ਜੀ ਆਏ ਫਿਰ ਮਦਦ ਕਰਨ, ਫਿਰ ਉਹਨਾਂ ਨੇ ਮਦਦ ਕੀਤੀ।
ਹਾਂ, ਬਾਬਾ ਜੀ ਆਏ। ਉਹਨਾਂ ਮਦਦ ਕੀਤੀ, ਉਹਨਾਂ ਘਰ ਬਣਾ ਕੇ ਦਿੱਤਾ ਸਾਨੂੰ।
ਕੀ ਕੀਤਾ ਉਹਨਾਂ ਨੇ?
ਤੇ ਜੇ ਨਾ ਆਉਂਦੇ ਤਾਂ ਫਿਰ?
ਨਾ ਦਿੰਦੇ ਫਿਰ ਸਾਨੂੰ ਮੁਸ਼ਕਲ ਹੀ ਹੈ, ਸਾਡੇ ਬਾਹਰ ਵਾਲਾ ਹਿਸਾਬ।
ਹਾਂਜੀ।
ਹਾਂਜੀ।
ਤੇ ਹੁਣ ਉਹਨਾਂ ਦਾ ਧੰਨਵਾਦ ਕਰਨਾ ਚਾਹੋ?
ਬਹੁਤ ਧੰਨਵਾਦ ਬਾਬਾ ਦਾ, ਸੰਗਤਾਂ ਦਾ ਧੰਨਵਾਦ, ਸੇਵਾਦਾਰਾਂ ਦਾ ਧੰਨਵਾਦ, ਹਾਂ, ਜਿਨ੍ਹਾਂ ਮਕਾਨ ਬਣਾਇਆ, ਸਭ
ਬਾਬਾ ਜੀ ਦਾ ਧੰਨਵਾਦ ਕਰੇ ਜਿਨ੍ਹਾਂ ਨੇ ਮਕਾਨ।
ਠੀਕ ਠੀਕ।
ਦਾ ਧੰਨਵਾਦ। ਹਾਂਜੀ।